ਆਪਣੀ ਨਜ਼ਰ ਨਿਹਾਲ ਆਪੇ ਲੇਹੁ ਉਬਾਰੀ। ਜਨ ਦਿਓ ਮਤੀ ਉਪਦੇਸ਼ ਵਿੱਚੋਂ ਕਰਮ ਨ ਜਾਏ। ਜੋ ਧੁਰ ਲਿਖਿਆ ਲੇਖ ਸੋਈ ਸਭ ਕਮਾਏ। ਸਭ ਕਸ ਤਿਸ ਦੈ ਵਸ ਦੂਜੀ ਨਾਹੀ ਜਾਇ। ਨਾਨਕ ਸੁਖ ਅਨੰਦ ਭਏ ਪ੍ਰਭ ਕੀ ਮਨ ਰਜਾਈ। ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ। ਨਾਨਕ ਨਾਮ ਰਜਨਾ ਕਾਰਜ ਆਵੈ ਰਾਸ। ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ। ਨਾਨਕ ਜਿਉ ਮਥਨ ਵਦਾਣੀਆਂ ਤਿਉ ਮਥੇ ਕਰਮ ਨਾਮ ਦਰਿਆ ਸਾਜਨਾ ਜਨਮ ਕਾਲ।
ਅੱਜ ਅਸੀਂ ਪਹੁੰਚ ਗਏ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਟਾਂਡਾ ਦੇ ਮਿਆਣੀ ਰੋਡ ਤੇ ਸਥਿਤ ਸ਼੍ਰੀ Chola Sahib ਡੇਰਾ ਬਾਬਾ ਨਾਨਕ ਗੁਰੂ ਨਾਨਕ ਦਰਬਾਰ ਤਪ ਸਥਾਨ ਬਾਬਾ ਸ਼੍ਰੀ ਚੰਦ ਉੜਮੁੜ ਟਾਂਡਾ ਵਿਖੇ, ਜਿੱਥੇ ਕਿ ਅੱਜ rakker puniya ਤੇ puranmashi ਦਾ ਦਿਹਾੜਾ ਬੜੇ ਹੀ ਧੂਮਧਾਮ ਤੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਦੂਰੋਂ ਨੇੜੇ ਸੰਗਤਾਂ ਹੁੰਮ ਹੁਮਾ ਕੇ ਗੁਰਦੁਆਰਾ ਸਾਹਿਬ ਵਿਖੇ ਪਹੁੰਚੀਆਂ ਹਨ। ਗੁਰਦੁਆਰਾ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਉਪਰੰਤ ਕੀਰਤਨ ਦੇ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਦੇ ਲਈ ਚਾਹ ਪਕੌੜਿਆਂ ਅਤੇ ਗੁਰ ਕਾ ਲੰਗਰ ਅਟੁੱਟ ਵਰਤਾਇਆ ਗਿਆ। Chola Sahib ਡੇਰਾ ਬਾਬਾ ਨਾਨਕ ਗੁਰੂ ਨਾਨਕ ਦਰਬਾਰ ਤਪ ਸਥਾਨ ਬਾਬਾ ਸ਼੍ਰੀ ਚੰਦ ਉੜਮੁੜ ਟਾਂਡਾ ਵਿਖੇ ਡਿਸਪੈਂਸਰੀ ਦਾ ਖਾਸ ਪ੍ਰਬੰਧ ਹੈ, ਜਿੱਥੇ ਕਿ ਹਰ ਸੋਮਵਾਰ 12 ਵਜੇ ਤੋਂ ਲੈ ਕੇ 4 ਵਜੇ ਤੱਕ ਸੰਗਤਾਂ ਦਾ ਫ੍ਰੀ ਆਫ ਕਾਸਟ ਵਿੱਚ ਚੈੱਕਅਪ ਕੀਤਾ ਜਾਂਦਾ ਅਤੇ ਮੈਡੀਸਿਨ ਦਿੱਤੀ ਜਾਂਦੀ ਹੈ। ਜਿਸ ਵੀ ਸਾਧ ਸੰਗਤ ਨੇ ਇਸ ਸੁਵਿਧਾ ਦਾ ਫਾਇਦਾ ਲੈਣਾ ਹੋਵੇ ਤਾਂ ਉਹ ਲੈ ਸਕਦੇ ਨੇ। ਸਾਡੇ ਨਾਲ ਸ਼ਾਮਿਲ ਨੇ ਬਾਬਾ ਸੁਖਦੇਵ ਸਿੰਘ ਬੇਦੀ ਜੀ, ਤਾਂ ਉਹਨਾਂ ਨੂੰ ਪੁੱਛਦੇ ਹਾਂ ਕਿ rakker puniya ਤੇ puranmashi ਦੇ ਇਸ ਪਵਿੱਤਰ ਦਿਹਾੜੇ ਤੇ ਉਹ ਸਭਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ। ਬਾਬਾ ਜੀ, ਵਾਹਿਗੁਰੂ ਜੀ ਦਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਦੇਸ਼ਾਂ ਵਿਦੇਸ਼ਾਂ 'ਚ ਜੁੜ ਬੈਠੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧਾਈਆਂ, ਗੁਰਸਿੱਖਾਂ ਮਨ ਵਧਾਈਆਂ। ਅੱਜ ਬੜਾ ਵਡਭਾਗੀ ਦਿਨ ਹੈ, puranmashi ਦਾ ਅਤੇ rakker puniya ਦਾ ਪਵਿੱਤਰ ਦਿਹਾੜਾ ਗੁਰਦੁਆਰਾ ਗੁਰੂ ਨਾਨਕ ਦਰਬਾਰ ਟਾਂਡਾ ਉੜਮੁੜ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ ਹੈ। ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਸਵੇਰ ਤੋਂ ਹੁਣ ਤੱਕ ਦਰਸ਼ਨ ਦੀਦਾਰੇ ਕਰਕੇ, ਅਰਦਾਸਾਂ ਬੇਨਤੀਆਂ ਕਰਕੇ ਆਪਣੇ ਮਨ ਦੀਆਂ ਮਨੋਕਾਮਨਾ ਪੂਰੀਆਂ ਕਰ ਰਹੇ ਨੇ। ਸ਼੍ਰੀ ਅਖੰਡ ਪਾਠ ਸਾਹਿਬ, ਸ੍ਰੀ ਸਹਿਜ ਪਾਠਾਂ ਦੇ ਭੋਗ ਪਾਏ ਗਏ ਨੇ, ਉਪਰੰਤ ਕੀਰਤਨ ਕਥਾ ਵਿਚਾਰਾਂ ਹੋ ਰਹੀਆਂ ਨੇ।
ਸੋ ਗੁਰੂ ਨਾਨਕ ਸਾਹਿਬ, ਬਾਬਾ ਸ਼੍ਰੀ ਚੰਦ ਜੀ ਮਹਾਰਾਜ ਉਹਨਾਂ ਦੇ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ, ਜੋ ਆਸਾਂ ਮੁਰਾਦਾਂ ਲੈ ਕੇ ਇਸ ਦਰਬਾਰ ਤੇ ਆਉਂਦੇ ਨੇ। ਤੋ ਮੈਂ ਅਰਦਾਸ ਬੇਨਤੀ ਕਰਦਾ, ਸਭ ਤੇ ਆਪਣਾ ਮਿਹਰ ਭਰਿਆ ਹੱਥ ਸਦਾ ਬਣਾਈ ਰੱਖਣਾ। ਅਗਲੀ puranmashi ਮਿਤੀ 17 ਸਤੰਬਰ ਨੂੰ ਦਿਨ ਬੁੱਧਵਾਰ ਬੜੀ ਸ਼ਰਧਾ ਭਾਵਨਾ ਨਾਲ ਮਨਾਈ ਜਾਣੀ ਹੈ, ਜਿਸ ਵਿੱਚ ਸ਼੍ਰੀ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦਾ 530ਵਾਂ ਪ੍ਰਕਾਸ਼ ਉਤਸਵ ਇਸ ਮਹਾਨ ਸਥਾਨ ਤੇ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾਣਾ। ਉਸ ਵਿੱਚ ਦਮਦਮੀ ਟਕਸਾਲ, ਨਿਰਮਲੇ ਸੰਤ, ਉਦਾਸੀਨ ਆਚਾਰੀਏ, ਮਹਾਪੁਰਸ਼ ਔਰ ਹੋਰ ਵੀ ਕਥਾਵਾਚਕ, ਕੀਰਤਨੀ ਜਥੇ ਉਸ ਦਿਨ ਸ਼ਾਮਲ ਹੋਣਗੇ। ਸੋ ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਉਸ ਦਿਨ ਹੁੰਮ ਹੁਮਾ ਕੇ ਇਸ ਸਥਾਨ ਤੇ ਸ਼ਾਮ ਤੱਕ 11 ਵਜੇ ਤੋਂ ਲੈ ਕੇ, 10 ਵਜੇ ਤੋਂ ਲੈ ਕੇ 3 ਵਜੇ ਤੱਕ ਇਹ ਪ੍ਰੋਗਰਾਮ ਚੱਲਣੇ ਨੇ। ਤੋ ਸਭ ਦੀਆਂ ਸੰਗਤਾਂ 'ਚ ਆਪਣੀਆਂ ਹਾਜ਼ਰੀਆਂ ਭਰਨ ਔਰ ਗੁਰੂ ਨਾਨਕ ਸਾਹਿਬ ਬਾਬਾ ਸ਼੍ਰੀ ਚੰਦ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਇਹ ਦਿਨ ਬੜਾ ਵੱਡਾ ਹੈ, ਕਿਉਂਕਿ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਸਪੁੱਤਰ ਪਾਤਸ਼ਾਹੀ ਪਹਿਲੀ, ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਸਦਕਾ ਅੱਜ ਗੁਰੂ ਨਾਨਕ ਸਾਹਿਬ ਦੇ ਪਰਿਵਾਰ ਜੋ ਤੁਹਾਡੇ ਦਰਸ਼ਨ ਦਿਦਾਰੇ ਕਰ ਰਹੇ ਨੇ। ਅਗਰ ਉਹਨਾਂ ਦੀ ਕਿਰਪਾ ਨਾ ਹੁੰਦੀ, ਇੱਕ ਲੰਮੀ ਬਾਂਹ ਕਰਕੇ ਆਪਣੇ ਭਤੀਜੇ ਬਾਬਾ ਧਰਮਚੰਦ ਜੀ ਨੂੰ ਨਾ ਉਤਾਰਦੇ, ਤੇ ਅੱਜ ਹੋ ਸਕਦਾ ਸੀ ਅਸੀਂ ਵੀ ਤੁਹਾਡੇ ਦਰਸ਼ਨ ਦਿਦਾਰੇ ਨਾ ਕਰ ਸਕਦੇ। ਸੋ ਅਸੀਂ ਵੀ ਸਾਰੇ ਵਡਭਾਗੀ ਹਾਂ ਕਿ ਉਹਨਾਂ ਦੇ ਮਹਾਨ ਪੁਰਬ ਤੇ ਅਸੀਂ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਾਂਗੇ। ਸੋ ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਵੀ ਸੇਵਾਵਾਂ, ਜੋ ਵੀ ਆਪ ਮਹਿਸੂਸ ਕਰਦੇ ਹੋ, ਉਸ ਤਰੀਕੇ ਨਾਲ ਆਪਾਂ ਉਹਨਾਂ ਨੂੰ ਮਨਾਉਣਾ ਹੈ। ਤੁਸੀਂ ਸਾਰਾ ਉਸ ਵਿੱਚ ਵਡਮੁੱਲਾ ਯੋਗਦਾਨ ਪਾਉਣਾ ਹੈ। ਸੋ ਆਈਆਂ ਹੋਈਆਂ ਸਾਰੀਆਂ ਸੰਗਤਾਂ ਨੂੰ ਹਾਜ਼ਰੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਰੱਖ ਚਰਨਾਂ ਦੇ ਪਾਸ, ਨਾਨਕਾ ਤੇਰੇ ਅੱਗੇ ਅਰਦਾਸ, ਤੇਰੇ ਅੱਗੇ ਅਰਦਾਸ। ਜੀਉ ਪਿੰਡ ਸਭ ਤੇਰੀ ਰਾਸ, ਤੁਮਰੀ ਕਿਰਪਾ ਮੈਂ ਸੁਖ ਘਨੇਰੇ, ਉੱਚੇ ਤੇ ਉੱਚਾ ਭਗਵੰਤ,
ਸਗਲ ਸਮਗਰੀ ਤੁਮਰੈ ਸੁੰਦਰ ਧਾਰੀ,
ਤੁਮ ਤੇ ਹੋਏ ਸੋ ਆਗਿਆਕਾਰੀ,
ਤੁਮਰੀ ਗਤ ਮਿਤ ਤੁਮਰੀ ਜਾਣੀ,
ਨਾਨਕ ਦਾਸ ਸਦਾ ਕੁਰਬਾਨੀ।
ਨਾਨਕਾ
ਤੇਰੇ ਅੱਗੇ ਅਰਦਾਸ,
ਬਾਬਾ ਨਾਨਕਾ
ਤੇਰੇ ਅੱਗੇ ਅਰਦਾਸ,
ਤੇਰੇ ਅੱਗੇ ਅਰਦਾਸ,
ਸਾਨੂੰ ਰੱਖ ਚਰਨਾਂ ਦੇ ਪਾਸ, ਸਾਨੂੰ ਰੱਖ ਚਰਨਾਂ ਦੇ ਪਾਸ, ਬਾਬਾ ਨਾਨਕਾ ਤੇਰੇ ਅੱਗੇ ਅਰਦਾਸ,
ਬਾਬਾ ਨਾਨਕਾ
ਤੇਰੇ ਅੱਗੇ ਅਰਦਾਸ।
ਅੱਗੇ
ਆਸ ਹਮਾਰੀ ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਉ ਨਾਨਕ ਸਭ ਤੇਰੀ ਵਡਿਆਈ ਕੋਈ ਨਾਮ ਨ ਜਾਣੇ ਤੇਰਾ ਵਾਹਿਗੁਰੂ।
ਵਾਹਿਗੁਰੂ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕਰ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੈ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਐ, ਘਰ ਨਾਮ ਨਿਤ ਆਵੈ ਧਾਰੇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਕੀ ਜੋਤ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ, ਤਿਨਾਂ ਦੇ ਪਾਵਨ ਪਵਿੱਤਰ ਪਾਕ ਦਰਸ਼ਨ ਕਰਦਾ ਧਿਆਨ ਧਰ ਕੇ ਜੀ। ਸੋਹਣੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਸ਼ਹੀਦਾਂ, ਮੁਰੀਦਾਂ, ਹੱਟੀਆਂ ਜਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ ਦੇ ਤੇ ਅਣਡਿੱਠ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਭਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਭਰਮੇ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਤਰਖੜੀਆਂ ਤੇ ਚੜੇ, ਤਲਿਆਰਿਆਂ ਨਾਲ ਤਲਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਇਆ। ਤਿੰਨਾਂ ਮਹਾਂਪੁਰਖਾਂ ਨਾਮ ਦੇ ਰਸੀਆਂ ਦੀ ਕਮਾਈ ਦਾ ਧਿਆਨ ਧਰ ਕੇ ਭਲੋ ਜੀ। ਪੰਜਾਂ ਤਖਤਾਂ, ਸਰਬੱਤ ਗੁਰਧਾਮਾਂ, ਨਿਸ਼ਾਨਾਂ, ਬੁੰਗਿਆਂ, ਧੌਂਸਿਆਂ, ਨਗਾਰਿਆਂ, ਪਾਵਨ ਜੈਤਰਾਂ ਅਤੇ ਗੁਰਦੁਆਰਾ ਸ੍ਰੀ Chola Sahib ਡੇਰਾ ਬਾਬਾ ਨਾਨਕ ਦਾ ਧਿਆਨ ਧਰਦੇ ਹੋਏ ਭਲੋ ਜੀ। ਫਿਰ ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਜੀ ਚਿਤ ਆਵੇ ਦਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਖਿਆ ਆਵੇ ਤੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਕਿਰਪਾ ਕਰਕੇ ਬਖਸ਼ੋ ਜੀ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਕੀਨਾ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਭਲੋ ਜੀ। ਸਿੱਖਾਂ ਦਾ ਮਤੀ ਨਾ ਮਤ ਉੱਚੀ ਮਤ ਪਤ ਕੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ। ਹੇ ਦੀਨਾ ਨਾਥ ਪਤਿਤ ਪਾਵਨ, ਜਗ ਦੀ ਜੋਤ ਭਗਤ ਵਛਲ, ਧੰਨ ਧੰਨ ਕੁਲ ਦੁਨੀਆ ਦੇ ਮਾਲਕ ਸਾਹਿਬ ਸਤਿਗੁਰੂ ਗੁਰੂ ਨਾਨਕ ਦੇਵ ਜੀਓ ਮਹਾਰਾਜ, ਆਪ ਜੀ ਦੇ ਵੱਡੇ ਫਰਜ਼ੰਦ ਧੰਨ ਧੰਨ ਬਾਬਾ ਸ੍ਰੀ ਚੰਦ, ਤਿੰਨਾਂ ਮਹਾਂਪੁਰਖਾਂ ਦੇ ਤਪ ਅਸਥਾਨ ਗੁਰਦੁਆਰਾ ਗੁਰੂ ਨਾਨਕ ਦਰਬਾਰ ਵਿਖੇ ਭਾਦਰੋਂ ਦੀ puranmashi ਦਾ ਦਿਹਾੜਾ ਮਨਾਉਂਦਿਆਂ ਹੋਇਆਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੁਹਾਡਾ ਆਪਣਾ ਪਰਿਵਾਰ ਢਾਡੀ ਆਪਣੀ ਅੰਸ ਬੰਸ 16ਵੀਂ ਪੀੜ੍ਹੀ ਬਾਬਾ ਸੁਖਦੇਵ ਸਿੰਘ ਜੀ ਬੇਦੀ Chola Sahib ਡੇਰਾ ਬਾਬਾ ਨਾਨਕ ਵਾਲਿਆਂ ਵੱਲੋਂ ਪੂਰਬ ਸੰਗਤਾਂ ਦੇ ਸਹਿਯੋਗ ਨਾਲ ਇਹ puranmashi ਦਾ ਦਿਹਾੜਾ ਬੜੀ ਚੜ੍ਹਦੀ ਕਲਾ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਗੁਰਦੇਵ ਕਿਰਪਾ ਕਰੋ। ਜਸ਼ਨ ਪ੍ਰੀਤ ਸਿੰਘ ਸਨ ਆਫ ਨਿਸ਼ਾਨ ਸਿੰਘ ਕਰੋਜ ਸੰਧੋਵਾਲ, ਬੇਟਾ ਅਮਰੀਕਾ ਵਿੱਚ ਪੱਕਾ ਹੋ ਗਿਆ। ਅੱਗੋਂ ਦਲੀਪ ਜਲਾਲਪੁਰ ਬੇਟਾ ਅਮਰੀਕਾ ਵਿੱਚ ਪੱਕੇ ਪੇਪਰ ਮਿਲ ਜਾਣ। ਬਾਬਾ ਜੀ ਕਰੋ ਕਿਰਪਾ, ਸੇਵਾ ਲੈ ਰਹੇ ਨੇ, ਦੇ ਅਰੋਗਤਾ। ਕਰਮਜੀਤ ਸਿੰਘ ਖੁੜਿਆਲ ਸੈਣੀਆਂ ਬੇਟਾ ਅਮਰੀਕਾ ਵਿੱਚ ਚੰਗੇ ਕਾਰੋਬਾਰ ਪੱਕੇ ਪੇਪਰ ਮਿਲ ਜਾਣ, ਪ੍ਰਵਾਨ ਕਰੋ ਜੀ। ਗੁਰਦੀਪ ਸਿੰਘ ਜਲਾਲਪੁਰ USA ਵਿੱਚ ਪੱਕੇ ਹੋਏ ਹਨ ਪੀਰ। ਜੋ ਜਪੇ ਸੋ ਤੇਰਾ ਨਾਮ ਜਪੇ। ਜਿਨ੍ਹਾਂ ਜਿਨ੍ਹਾਂ ਪ੍ਰੇਮੀਆਂ ਨੇ ਪਿਛਲੀ puranmashi ਤੋਂ ਲੈ ਕੇ ਅੱਜ ਦੇ ਦਿਹਾੜੇ ਤੱਕ ਜਿਨ੍ਹਾਂ ਜਿਨ੍ਹਾਂ ਪ੍ਰੇਮੀਆਂ ਨੇ ਸੇਵਾਵਾਂ ਕੀਤੀਆਂ, ਸ੍ਰੀ ਅਖੰਡ ਪਾਠ ਸਾਹਿਬ, ਸਹਿਜ ਪਾਠ, ਸੁਖਮਨੀ ਸਾਹਿਬ ਦੇ ਪਾਠ, ਲੰਗਰ ਭੰਡਾਰਿਆਂ, ਗੁਰੂ ਦੀਆਂ ਇਮਾਰਤਾਂ ਵਾਸਤੇ ਇੱਕ ਆਦਿ ਕਈਆਂ ਤਰ੍ਹਾਂ ਨਾਲ ਸੇਵਾਵਾਂ ਭੇਜੀਆਂ, ਮਾਇਆ ਭੇਜੀ, ਪ੍ਰਬੰਧ ਭੇਜਿਆ, ਸਭ ਦੀਆਂ ਭੇਟਾਵਾਂ ਪ੍ਰਵਾਨ ਕਰੋ ਜੀ। ਸੱਚਖੰਡ ਵਿੱਚ ਪ੍ਰਵਾਨ ਕਰੋ। ਪੁੱਤਾਂ ਵਾਲਿਆਂ ਨੂੰ ਦੁੱਧ, ਪੁੱਤਾਂ ਵਾਲਿਆਂ ਨੂੰ ਪੁੱਤ, ਕਾਰੋਬਾਰ ਵਾਲਿਆਂ ਨੂੰ ਕਾਰੋਬਾਰ ਤੇ ਨੌਕਰੀ ਵਾਲਿਆਂ ਨੂੰ ਨੌਕਰੀ ਦੀ ਦਾਤ ਬਖਸ਼ਿਸ਼ ਕਰੋ। ਦਾਸਾਂ ਦੇ ਸਿਰ ਤੇ ਹੱਥ ਰੱਖੋ ਜੀ, ਹਰ ਤਰ੍ਹਾਂ ਨਾਲ ਸਹਾਇਤਾ ਕਰੋ, ਚੜ੍ਹਦੀਆਂ ਕਲਾ ਰੱਖੋ ਜੀ ਮਹਾਰਾਜ। ਆਪ ਜੀ ਦੀ ਕਿਰਪਾ ਨਾਲ ਕਾਕਾ ਹਰਕੀਰਤ ਸਿੰਘ ਤੇ ਕਾਕਾ ਜੋਰਾਵਰ ਸਿੰਘ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਲੰਮੀ ਆਯੂ ਦਾਤਿਆਂ ਦੇ ਆਗਿਆਕਾਰ, ਗੁਰਮੁਖਾਂ ਵਾਲਾ ਜੀਵਨ ਜੀ ਆਪਣੇ ਚਰਨਾਂ ਨਾਲ ਪਿਆਰ ਬਖਸ਼ਿਸ਼ ਕਰਨਾ ਜੀ। ਜੀ ਦਰਬਾਰ ਟਪੈ ਤੇਰੋ ਦਰਬਾਰਾ, ਸੱਚਖੰਡ ਵਸੇ ਨਿਰੰਕਾਰਾ, ਲక్ష్ਮੀ ਖੜੀ ਤੁਮਰੇ ਦਰਬਾਰਾ, ਸਰਬ ਦੇਵ ਦੇ ਕਰਨ ਨਮਸਕਾਰਾ, ਸੁਖ ਹੋਵੇ ਜੀ ਨਾਮ ਚਿਤ ਆਵੇ। ਨਾਨਕ ਨਾਮ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁਲਾ ਗਿਆ ਭਈਆ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਹਾਦੇਵ ਜੋ ਪ੍ਰਭੂ ਮਿਲ ਲੋਕੈ ਬਾਜ ਕਰੇਗਾ ਖਾਲਸਾ। ਖਵਾਰ ਹੋਏ ਸਾਗਰੇ ਦੇ ਤਿਨ ਬਿੰਦੀਆਂ ਕੀ ਕੁਲ ਮਿਟੈ। ਸਭ ਸਿੱਖਨ ਕੋ ਸੁਖ ਦਾਏ। ਚਾਰੇ ਕੁੰਟਾਂ ਭਾਲ ਕੈ।
ਆਏ ਪਿਆ ਸਰਣਾਏ।
ਨਾਨਕ ਸੱਚੇ ਪਾਤਸ਼ਾਹ।
ਦੁਬਿਧਾ ਲਿਆ ਕਢਾਏ।
ਨਾਨਕ ਸੱਚੇ ਪਾਤਸ਼ਾਹ।
ਦੁਬਿਧਾ ਲਿਆ ਕਢਾਏ।
ਗੁਣ ਗੁਣ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਵਾਹਿਗੁਰੂ। ਬਿਨਤ ਕਰੋ ਤੇ ਦੁਖ ਦੇਹੁ ਜਾਣ ਸੁਖ ਭੁਖਿਆ, ਉਤਰੇ ਨ ਜਾਂਦੀ ਭੁਖ।
ਪਰਸਿਰੈ ਗੁਰੂ ਕੈ। ਜਨਮ ਮਰਨ ਦੁਖ ਜਾਏ। ਤੁਮ ਦਾਤੇ ਠਾਕੁਰ।